ਸਰ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਮਹਿੰਦਰ ਸੇਠੀ ਹੈ ਜੀ।
ਸਰ ਅੱਜ ਸਰ ਅੱਜ ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਪਿੰਡ ਤਾਰੇਵਾਲਾ ਤੋਂ, ਜਿਨ੍ਹਾਂ ਦੇ ਨੋਜ਼ ਦੇ ਵਿੱਚ ਇੱਕ ਸੈੱਲ ਜਿਹੜਾ ਉਹ ਇਹ ਆਪਣੇ ਨੱਕ ਦੇ ਵਿੱਚ ਚਲਾ ਗਿਆ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਸ ਤਰ੍ਹਾਂ ਸੀਗਾ, ਉਹ ਬੱਚਾ ਪਹਿਲੇ, ਉਹ ਕੱਲ੍ਹ ਦੀ ਗੱਲ ਹੈ ਸ਼ਾਇਦ, ਜਿਸ ਤਰ੍ਹਾਂ ਹਿਸਟਰੀ ਦੇ ਰਹੇ ਸੀਗੇ ਵੀ ਕੱਲ੍ਹ ਬੱਚਾ ਗਲਤੀ ਨਾਲ ਜਿਹੜਾ ਸੈੱਲ ਹੈ ਉਸਨੇ ਆਪਦੇ ਨੱਕ 'ਚ ਫਸਾ ਲਿਆ ਸੀਗਾ।
ਜੀ। ਜੀ।
ਸੈੱਲ ਜਿਹੜੇ ਗੋਲ ਸੈੱਲ ਹੁੰਦੇ ਆ, ਆਪਾਂ ਘੜੀ ਵਿੱਚ ਪਾਉਂਦੇ ਹਾਂ, ਉਹ ਸੈੱਲ ਸੀਗਾ।
ਹਾਂਜੀ ਸਰ।
ਸੈੱਲ ਜਿਹੜੇ ਹੁੰਦੇ ਨੇ, ਇਹ ਬੜੀ ਇਹਨਾਂ ਵਿੱਚ ਐਲਕਲਾਈਨ ਮਟੀਰੀਅਲ ਹੁੰਦਾ ਜਿਹੜਾ ਕਿ ਅੰਦਰ ਦੇ ਮਾਸ ਨੂੰ ਖਤਮ ਕਰ ਦਿੰਦਾ ਕਈ ਵਾਰ ਜਦੋਂ ਸੈੱਲ ਲੀਕ ਕਰ ਜਾਂਦੇ ਨੇ।
ਹਾਂਜੀ ਸਰ। ਜੀ
ਸੋ ਇਹਨੂੰ ਇੱਕ ਤਾਂ ਜਲਦੀ ਤੋਂ ਜਲਦੀ ਕੱਢਣਾ ਚਾਹੀਦਾ।
ਹੂੰ।
ਇਹ ਬੱਚਾ ਕੱਲ੍ਹ ਆਇਆ ਸੀ, ਕੱਲ੍ਹ ਦੇ ਇਹਦੀ ਪ੍ਰੋਬਲਮ ਸੀਗੀ। ਇਹ ਕਿਸੇ ਪਿੰਡ 'ਚ ਕਿਸੇ ਅਨਕੁਆਲੀਫਾਈਡ ਡਾਕਟਰ ਕੋਲ ਗਿਆ, ਉਹਨਾਂ ਨੇ ਕੋਸ਼ਿਸ਼ ਕੀਤੀ ਹੋਣੀ ਹੈ ਪਰ ਉੱਥੋਂ ਨਹੀਂ ਨਿਕਲਿਆ। ਉਸ ਤੋਂ ਬਾਅਦ ਇਹ ਮੁਕਤਸਰ ਗਿਆ, ਉਹਨਾਂ ਨੂੰ ਵੀ ਇਹਨਾਂ ਇਹਦੇ ਬਾਰੇ ਨਹੀਂ ਪਤਾ ਲੱਗ ਸਕਿਆ।
ਜੀ। ਹੂੰ।
ਤਾਂ ਫਿਰ ਇਹ ਮੇਰੇ ਕੋਲ ਆਏ ਨੇ ਅੱਜ ਸ਼ਾਮ ਨੂੰ ਕੋਈ ਪੰਜ ਕੁ ਵਜੇ ਦੇ ਕਰੀਬ।
ਜੀ।
ਉਹ ਅਸੀਂ ਉਸ ਨੂੰ ਦੇਖਿਆ ਜਦੋਂ ਪੰਜ ਵਜੇ ਤੋਂ ਬਾਅਦ, ਮੈਂ ਫਿਰ ਦੂਰਬੀਨ ਨਾਲ ਜਾਂਚ ਕੀਤੀ। ਪਹਿਲਾਂ ਤਾਂ ਦਿਖ ਲੱਗਦਾ ਸੀ ਵਿੱਚ ਕੁਛ ਨਹੀਂ ਹੈਗਾ, ਪਰ ਜਦੋਂ ਅਸੀਂ ਦੂਰਬੀਨ ਪਾਈ ਤਾਂ ਉਹ ਸੈੱਲ ਸਾਨੂੰ ਨਜ਼ਰ ਆਇਆ।
ਹਾਂਜੀ।
ਫਿਰ ਬੇਹੋਸ਼ੀ ਵਾਲੇ ਡਾਕਟਰ ਸਾਹਿਬ ਨਾਲ ਕੰਟੈਕਟ ਕੀਤਾ, ਉਹਨਾਂ ਦਾ ਟਾਈਮ ਲਿਆ, ਕਿਉਂਕਿ ਬੇਹੋਸ਼ ਕਰਨ ਤੋਂ ਪਹਿਲਾਂ ਆਪਾਂ ਨੂੰ ਚਾਰ ਘੰਟੇ ਬੱਚਾ ਖਾਲੀ ਪੇਟ ਵੀ ਚਾਹੀਦਾ ਹੁੰਦਾ। ਪਰ ਕਿਉਂਕਿ ਇਹਨੇ ਥੋੜ੍ਹਾ ਬਹੁਤ ਪਾਣੀ ਪੀਤਾ ਸੀ ਤਾਂ ਡਾਕਟਰ ਸਾਹਿਬ ਨੇ ਕੋਆਪਰੇਟ ਕੀਤਾ, ਉਹ ਕਹਿੰਦੇ ਆਪਾਂ ਤਿੰਨ ਘੰਟੇ ਬਾਅਦ ਹੀ ਕਰ ਲੈਂਦੇ ਹਾਂ।
ਜੀ। ਜੀ।
ਤਾਂ ਅਸੀਂ ਉਹ ਦੂਰਬੀਨ ਨਾਲ ਅੰਦਰੋਂ ਦੇਖ ਕੇ, ਜਾਂਚ ਕਰਕੇ, ਐਂਡੋਸਕੋਪੀਕਲੀ ਪੂਰਾ ਬੇਹੋਸ਼ ਕਰਕੇ ਉਹਨੂੰ ਕੱਢਤਾ ਹੋਇਆ। ਅਤੇ ਨੱਕ 'ਚ ਇੱਕ ਵਾਰ ਮੈਂ ਪੱਟੀ ਰੱਖੀ ਹੈ ਤਾਂ ਕਿ ਸੈੱਲ ਦੇ ਜਿਹੜੇ ਦੁਸ਼ਪ੍ਰਭਾਵ ਨੇ, ਬੁਰੇ ਪ੍ਰਭਾਵ ਨੇ, ਉਹ ਨਾ ਪੈਣ। ਨੱਕ ਦੀ ਕਈ ਵਾਰੀ ਕੀ ਹੁੰਦਾ, ਐਲਕਲਾਈਨ ਮਟੀਰੀਅਲ ਨੱਕ ਦੀ ਹੱਡੀ ਦੇ ਵਿੱਚ ਮੋਰੇ ਹੋਣ ਦੇ ਚਾਂਸਿਸ ਹੁੰਦੇ ਆ, ਜਿਹੜਾ ਕਿ ਸਾਰੀ ਉਮਰ ਵਾਸਤੇ ਰੋਗ ਬਣ ਜਾਂਦਾ।
ਹੂੰ।
ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇੱਕ ਵਾਰੀ ਅੰਦਰੋਂ ਪੂਰੀ ਤਰ੍ਹਾਂ ਸਾਫ਼ ਸਫਾਈ ਵੀ ਕਰਤੀ ਹੈ ਤਾਂ ਕਿ ਜਿਹੜਾ ਐਲਕਲਾਈਨ ਮਟੀਰੀਅਲ ਹੁੰਦਾ ਉਹ ਵੀ ਸਾਫ਼ ਹੋ ਜਾਏ, ਤਾਂ ਕਿ ਬੱਚੇ ਨੂੰ ਅੱਗੇ ਤੋਂ ਇਸ ਤਰ੍ਹਾਂ ਨਾ ਹੋਵੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਇੱਕ ਗਰੀਬ ਪਰਿਵਾਰ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਰੂਟੀਨ 'ਚ ਨਾ ਇੱਦਾਂ ਦੇ ਕੇਸਿਸ ਸਾਡੇ ਕੋਲ ਆਉਂਦੇ ਰਹਿੰਦੇ ਨੇ। ਨੱਕ 'ਚ, ਕੰਨ 'ਚ ਬੱਚੇ ਕੋਈ ਨਾ ਕੋਈ ਚੀਜ਼ ਪਾ ਲੈਂਦੇ ਨੇ। ਸਿੱਕਾ ਅਕਸਰ ਜਿਹੜਾ ਰੁਪਏ, ਦੋ ਰੁਪਏ, ਪੰਜ ਰੁਪਏ ਵਾਲੇ ਸਿੱਕੇ ਨੇ, ਬੱਚਿਆਂ ਦੇ ਗਲੇ 'ਚ ਫਸ ਜਾਂਦੇ ਨੇ।
ਜੀ।
ਮੇਰੀ ਮਾਂ ਬਾਪ ਨੂੰ ਇੱਕੋ ਹੀ ਬੇਨਤੀ ਹੈ ਕਿ ਜੇ ਇੱਦਾਂ ਦੀ ਕੋਈ ਦਿੱਕਤ ਆਉਂਦੀ ਹੈ ਬੱਚੇ ਨੂੰ, ਬਜਾਏ ਕਿ ਕਿਸੇ ਅਨਕੁਆਲੀਫਾਈਡ ਬੰਦੇ ਕੋਲ ਜਾਣ, ਜਿਹੜਾ ਸਪੈਸ਼ਲਿਸਟ ਈ ਐਨ ਟੀ ਦਾ ਉਹਦੇ ਕੋਲੇ ਜਾਣ, ਤਾਂ ਜੋ ਉਹਦੀ ਕੋਈ ਅੱਗੇ ਕੰਪਲੀਕੇਸ਼ਨ ਨਾ ਹੋਵੇ।
ਹੂੰ। ਜੀ ਸਰ। ਜੀ।
ਇਹਦੇ ਅੱਗੇ ਨੁਕਸਾਨ ਵੀ, ਦੁਸ਼ਪ੍ਰਭਾਵ ਜਿਹੜੇ ਹੁੰਦੇ ਨੇ ਉਹ ਵੀ ਹੁੰਦੇ ਆ, ਜਿਹੜੇ ਕਿ ਨਹੀਂ ਹੋਣੇ ਚਾਹੀਦੇ।
ਜੀ। ਹੂੰ।
ਸੋ ਮੇਰੀ ਇਹੀ ਬੇਨਤੀ ਹੈ ਕਿ ਜੇ ਛੋਟੀ ਮੋਟੀ ਚੀਜ਼ ਇੱਦਾਂ ਦੀ ਕੋਈ ਦਿੱਕਤ ਆਉਂਦੀ ਹੈ ਕਿਸੇ ਨੂੰ ਤਾਂ ਡਾਕਟਰ ਨੂੰ ਕੰਸਲਟ ਕਰੋ। ਜੇ ਡਾਕਟਰ ਨੂੰ ਲੱਗਦਾ ਵੀ ਹਾਂ ਮੈਂ ਕਰ ਸਕਦਾ ਤਾਂ ਕਰੇਗਾ।
ਬਿਲਕੁਲ ਸਰ। ਜੀ।
ਅੰਦਰ ਵੜ ਜਾ। DELHI CRIME NATIONAL NEWS, ਨਜ਼ਰ ਸਭ ਪਰ।